ਦੋਸਤੋ, ਅੱਜ ਮੈਂ ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਹੈਗੇ ਆ ਸ਼ਖਸੀਅਤ, ਜਿਨ੍ਹਾਂ ਦੇ ਨਾਲ ਇਨਕਲਾਬੀ ਲਹਿਰ ਦੇ ਵਿੱਚ ਕਈ ਸਾਲ ਕੰਮ ਕਰਨ ਦਾ ਵੀ ਮੌਕਾ ਮਿਲਿਆ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸਿੱਖੀਆਂ, ਤਜਰਬਾ ਹਾਸਲ ਕੀਤਾ, ਤੇ ਨਾਮ ਹੈ ਸਰਦਾਰ ਖੇਤਾ ਸਿੰਘ ਜੀ, ਘੁੰਮਣ ਕਲਾਂ। ਤੇ ਇਹਨਾਂ ਦੇ ਇੱਥੇ ਤਾਂ ਘਰ ਦੇ ਵਿੱਚ ਤਾਂ ਘਰ ਵਾਲੇ ਮੈਂਬਰਾਂ ਦੀ ਤਰ੍ਹਾਂ ਹੀ ਸੀ, ਇੱਥੇ ਤਾਂ ਜਲ ਪਾਣੀ ਛਕਣ ਦਾ ਮੌਕਾ ਮਿਲਦਾ ਹੀ ਰਿਹਾ। ਇਹਨਾਂ ਦੇ ਭੈਣ ਜੀ ਸੀਗੇ ਆਪਣਾ ਜੋਧਪੁਰ ਸੇ?
ਬੁਰਜ ਸੇਮਾ।
ਹਾਂ, ਬੁਰਜ ਸੇਮਾ ਸਰ, ਬੁਰਜ ਸੇਮਾ। ਉੱਥੇ ਵੀ ਕਾਫੀ ਮੀਟਿੰਗਾਂ ਜਿਹੜੀਆਂ ਹੈਗੀਆਂ ਜਥੇਬੰਦੀ ਦੀਆਂ ਹੁੰਦੀਆਂ ਰਹੀਆਂ। ਤਾਂ ਲੰਬਾ ਸਫ਼ਰ ਹੈ ਇਹਨਾਂ ਦਾ। ਤੇ ਇਹਨਾਂ ਦਾ ਬੜਾ ਜਿਹੜਾ ਹੈਗਾ ਲੰਬਾ ਸਫ਼ਰ ਹੈ ਜ਼ਿੰਦਗੀ ਦਾ। ਹੁਣ ਤਕਰੀਬਨ ਇਹ 85 ਸਾਲ ਦਾ ਜਿਹੜੀ ਹੈਗੀ ਆ ਉਮਰ ਦੇ, ਜਾਣੀ 8.5 ਦਹਾਕੇ ਪਾਰ ਕਰ ਚੁੱਕੇ ਨੇਗੇ। ਤੇ ਸਿਹਤ ਦੀਆਂ ਵੀ ਕਾਫੀ ਜਿਹੜੀਆਂ ਸਮੱਸਿਆਵਾਂ ਨਾਲ ਇਹ ਜੂਝੇ। ਇੱਕ ਐਕਸੀਡੈਂਟ ਵੀ ਹੋਇਆ, ਉਹਦੇ ਦੌਰਾਨ ਬ੍ਰੇਨ ਹੈਮਰੇਜ ਹੋਇਆ ਤੇ ਜਿਹਦੇ ਨਾਲ ਮੈਮਰੀ ਜਿਹੜੀ ਯਾਦਾਸ਼ਤ ਹੈਗੀ ਆ, ਉਹ ਕਾਫੀ ਪ੍ਰਭਾਵਿਤ ਹੋਈ। ਪਰ ਫਿਰ ਵੀ ਮਾਨਸਿਕ ਤੌਰ ਦੇ ਉੱਤੇ, will power ਦੇ ਤੌਰ ਦੇ ਉੱਤੇ ਕਾਇਮ ਨੇ ਇਹ। ਅਸੀਂ ਇਹਨਾਂ ਨਾਲ ਜਿਹੜਾ ਹੈਗਾ ਜ਼ਿੰਦਗੀ ਦੇ ਇਹਨਾਂ 8.5 ਦਹਾਕਿਆਂ ਦੇ ਸਫ਼ਰ ਬਾਰੇ ਜਾਣਨਾ ਚਾਹਾਂਗੇ। ਮੈਨੂੰ ਕਾਫੀ ਕੁਝ ਪਤਾ ਹੈ, ਲੇਕਿਨ ਫਿਰ ਵੀ ਪੰਜਾਬ ਦੇ ਜਿਹੜੇ ਲੋਕ ਮਸਲਿਆਂ ਨਾਲ ਸਰੋਕਾਰ ਰੱਖਣ ਵਾਲੇ ਜਿਹੜੇ ਹੈਗੇ ਆ ਲੋਕ ਜਾਂ ਅੱਜ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਕੁੱਦ ਰਹੇ ਕਾਰਕੁਨ ਜ਼ਰੂਰ ਇਹੋ ਜਿਹੀਆਂ ਸ਼ਖਸੀਅਤਾਂ ਦੇ ਜੀਵਨ ਤੋਂ ਬਹੁਤ ਕੁਝ ਸਿੱਖਦੇ ਆ ਤੇ ਉਹਨਾਂ ਦੀ ਜਗਿਆਸਾ ਹੁੰਦੀ ਹੈ ਕਿ ਉਹਨਾਂ ਦੇ ਜੀਵਨ ਬਾਰੇ ਜਾਣਿਆ ਜਾਵੇ। ਤੋ ਇਸ ਪ੍ਰਸੰਗ ਦੇ ਵਿੱਚ ਅੱਜ ਇਹ ਸਬੱਬ ਬਣਿਆ ਹੈਗਾ, ਮੇਰੀ ਕਾਫੀ ਲੰਮੇ ਸਮੇਂ ਦੀ ਤਮੰਨਾ ਸੀ ਇਹਨਾਂ ਨਾਲ ਇੰਟਰਵਿਊ ਕਰਨ ਦੀ, ਲੇਕਿਨ ਵਕਤ ਦੇ ਕੁਝ ਰੁਝੇਵਿਆਂ ਕਾਰਨ ਮਤਲਬ ਇਹ ਗੱਲ ਲਮਕਦੀ ਗਈ ਤੇ ਅੱਜ ਮੈਨੂੰ ਖੁਸ਼ੀ ਹੋਈ ਹੈ, ਮੈਨੂੰ ਇਹ ਸੁਭਾਗ ਪ੍ਰਾਪਤ ਹੋਇਆ ਕਿ ਉਹ ਦਿਨ ਆ ਗਿਆ ਕਿ ਜਦੋਂ ਇਹਨਾਂ ਦੇ ਵਿਚਾਰ ਜਾਣਨ ਦਾ ਜਿਹੜਾ ਹੈਗਾ ਮੌਕਾ ਮਿਲ ਰਿਹਾ ਤੇ ਜਿਹੜੇ ਕਿ ਦਰਸ਼ਕਾਂ ਦੇ ਨਾਲ YouTube channel VOICE OF EAST PUNJAB ਦੇ ਉੱਤੇ ਜਿਹੜੇ ਹੈਗੇ ਆ ਸਾਂਝੇ ਕੀਤੇ ਜਾਣਗੇ। ਤੋ ਤੁਹਾਡਾ ਸਵਾਗਤ ਹੈ ਸਰਦਾਰ ਖੇਤਾ ਸਿੰਘ ਜੀ।
ਬਹੁਤ ਬਹੁਤ ਧੰਨਵਾਦ ਜੀ। ਮੈਂ ਟਿਵਾਣਾ ਸਾਹਿਬ, ਮੈਂ ਬਹੁਤ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ ਕਿ ਇਸ ਏਜ ਦੇ ਵਿੱਚ ਤੁਹਾਡੇ ਦਰਸ਼ਨ ਹੋਏ ਔਰ ਹੋਰ ਮੇਰੇ ਯਾਰ ਬੇਲੀ ਜਿਹੜੇ ਨੇ ਸੁਣ ਰਹੇ ਨੇ, ਮੈਂ ਉਹਨਾਂ ਦਾ ਵੀ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਕਿ ਇਸ ਲਾਸਟ ਜ਼ਿੰਦਗੀ ਦੇ ਲਾਸਟ ਸਟੇਜ 'ਤੇ ਆ ਕੇ ਤੁਸੀਂ ਮੈਨੂੰ ਦਰਸ਼ਨ ਦਿੱਤੇ ਨੇ ਔਰ ਮੇਰੇ ਨਾਲ ਵਿਚਾਰ ਜਿਹੜੇ ਨੇ ਸਾਂਝੇ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂ, ਮੈਂ ਤਾਂ ਦਰਸ਼ਨ ਕਰਨ ਆਇਆ ਜੀ, ਅੱਜ ਦਰਸ਼ਨ ਦਿੱਤੇ ਨਹੀਂ। ਤੇ ਅੱਛਾ, ਸਭ ਤੋਂ ਪਹਿਲਾਂ ਤਾਂ ਤੁਹਾਡੀ ਜਨਮ ਤਰੀਕ ਬਾਰੇ। ਹਾਂਜੀ।
ਮੇਰੇ ਜਨਮ ਤਰੀਕ ਜੀ 13/1/1939। 39, ਹਾਂਜੀ।
13/1/1939, ਜਾਣੀ ਅੰਗਰੇਜ਼ਾਂ ਵੇਲੇ ਦਾ ਮਤਲਬ ਜਨਮ ਹੈ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਤੇ ਮਾਤਾ ਪਿਤਾ ਦਾ ਸ਼ੁਭ ਨਾਮ ਉਹਨਾਂ ਦੇ?
ਮੇਰੇ ਪਿਤਾ ਜੀ ਦਾ ਨਾਮ ਸਰਦਾਰ ਸਰਵਣ ਸਿੰਘ ਜੀ ਤੇ ਮਾਤਾ ਜੀ ਹਰਨਾਮ ਕੌਰ।
ਹਾਂਜੀ। ਹਰਨਾਮ ਕੌਰ, ਠੀਕ।
ਹਾਂ, ਮਾਤਾ ਜੀ ਦਾ ਨਾਮ ਹਰਨਾਮ ਕੌਰ ਸੀ।
ਅੱਛਾ, ਪੜ੍ਹਨ ਦੇ ਵਾਸਤੇ ਚ ਜ਼ਿਆਦਾਤਰ ਮਤਲਬ ਤੁਹਾਡੇ ਦੋਨਾਂ ਦੇ ਵਿੱਚੋਂ, ਮਾਤਾ ਪਿਤਾ ਚੋਂ ਕਿਹਨਾਂ ਨੇ ਪ੍ਰੇਰਿਤ ਕੀਤਾ ਵੀ ਭਾਈ ਪੜ੍ਹ ਤੂੰ?
ਦੇਖੋ, ਸਭ ਤੋਂ ਵੱਡਾ ਰੋਲ ਤਾਂ ਜ਼ਿੰਦਗੀ ਦੇ ਵਿੱਚ ਮਾਤਾ ਜੀ ਦਾ ਹੁੰਦਾ ਹੈ, ਕਿਉਂਕਿ ਜਿਨ੍ਹਾਂ ਨੇ ਬਚਪਨ ਤੋਂ ਲੈ ਕੇ ਪਾਲਣ ਪੋਸ਼ਣ ਕੀਤਾ, ਉਹਨਾਂ ਨੇ ਪੜ੍ਹਾਈ ਦਾ ਜਿਹੜਾ ਕੰਮ ਤਾਂ ਸ਼ੁਰੂਆਤ ਹੀ ਬਚਪਨ ਤੋਂ ਹੀ ਹੋ ਜਾਂਦਾ ਹੈ ਮਾਤਾ ਦੇ ਤੋਂ।
ਓਕੇ। ਹਾਂ। ਹੂੰ ਹੂੰ
ਇਸ ਕਰਕੇ ਜ਼ਿਆਦਾ ਪ੍ਰੇਰਿਤ ਮੈਨੂੰ ਮਾਤਾ ਜੀ ਨੇ ਵੀ ਕੀਤਾ ਤੇ ਪਿਤਾ ਜੀ ਕਿਉਂਕਿ ਅਕਾਲੀ ਲਹਿਰ ਨਾਲ ਸੰਬੰਧ ਰੱਖਦੇ ਸੀ, ਇਸ ਕਰਕੇ ਉਹ ਵੀ ਘਰੇ ਵੀ ਆਉਣ ਜਾਣ, ਲੀਡਰਾਂ ਦਾ ਘਰੇ ਆਉਣ ਜਾਣ ਰਹਿੰਦਾ ਸੀ ਤੇ ਉਸ ਤੋਂ ਵੀ ਕਾਫੀ ਪ੍ਰੇਰਨਾ ਮਿਲਦੀ ਸੀ।
ਹੂੰ। ਅੱਛਾ ਜੀ। ਹੂੰ। ਪੜ੍ਹੇ ਲਿਖੇ ਸੀਗੇ ਪਿਤਾ ਜੀ ਤੁਹਾਡੇ?
ਹਾਂ, ਪਿਤਾ ਜੀ ਮੇਰੇ ਬਹੁਤਾ ਨਹੀਂ ਪੜ੍ਹੇ ਲਿਖੇ ਸੀ, ਥੋੜ੍ਹਾ, ਲੇਕਿਨ ਪੜ੍ਹ ਸਕਦੇ ਸੀਗੇ ਉਹ।
ਓਕੇ। ਕਿਸੇ ਮਹੱਤਵਪੂਰਨ ਅਕਾਲੀ ਲੀਡਰ ਦਾ ਨਾਂ ਜਿਹੜਾ ਤੁਹਾਡੇ ਘਰ ਆਉਂਦਾ ਰਿਹਾ ਹੋਵੇ?
ਹਾਂ ਹਾਂ, ਮੈਂ ਤੁਹਾਨੂੰ ਦੱਸਣ ਵੀ ਲੱਗਿਆ ਸੀ ਕਿ ਇੱਥੇ ਅਕਾਲੀ ਲੀਡਰ ਸਾਡੇ ਏਰੀਆ ਵਿੱਚ ਜਿਹੜਾ MLA ਸੀਗਾ, ਉਹ ਸਰਦਾਰ ਦਸੌਂਧਾ ਸਿੰਘ ਸੀ, ਜੋਧਪੁਰ ਦੇ।
ਹੂੰ। ਓਕੇ ਓਕੇ।
ਹਾਂ, ਉਹ ਆਮ ਹੀ ਸਾਡੇ ਘਰ ਆਉਂਦੇ ਇੱਥੇ ਜੋਧਪੁਰ।
ਇਸੇ ਜੋਧਪੁਰ ਦੇ ਆਪਣੇ ਆ? ਠੀਕ ਹੈ ਜੀ।
ਹਾਂਜੀ, ਜੋਧਪੁਰ ਦੇ ਸੀ। ਉਹਨਾਂ ਨੇ ਬੜਾ ਲੰਬਾ ਸਮਾਂ ਇੱਥੇ, ਮਤਲਬ ਦੋ ਤਿੰਨ ਟਰਮਾਂ ਦੇ MLA ਰਹੇ ਉਹ ਸਾਡੇ।
ਜੀ। ਹੂੰ।
ਤੇ ਮੈਂ ਕਿਉਂਕਿ ਕਾਲਜ ਦੇ ਸਮੇਂ 'ਚ ਮੇਰਾ ਕਮਿਊਨਿਸਟ ਵਿਚਾਰਧਾਰਾ ਨਾਲ ਸੰਬੰਧ ਬਣ ਗਿਆ ਸੀ, ਇਸ ਕਰਕੇ ਜੰਗੀਰ ਸਿੰਘ ਜੋਗਾ ਨੂੰ ਉਸ ਸਮੇਂ ਮੈਂ ਮਿਲਦੇ ਰਿਹਾ ਸੀਗਾ।
ਜੀ। ਓਕੇ।
ਤੇ ਸੰਨ ਮੇਰੇ ਯਾਦ ਨਹੀਂ ਆ ਰਿਹਾ ਕਿ ਉਸ ਵੇਲੇ ਚੋਣ ਇੱਥੇ ਤਲਵੰਡੀ ਹਲਕਾ ਸੀ, ਇਹ ਚੋਣ ਹੋਈ, ਉਹਦੇ 'ਚ ਦਸੌਂਧਾ ਸਿੰਘ ਤੇ ਅਕਾਲੀ ਪਾਰਟੀ ਵੱਲੋਂ ਤੇ ਆਪਣਾ ਇਹ ਜੋਧਪੁਰ ਵਾਲੇ ਆਪਣਾ ਜੋਗੇ ਵਾਲੇ ਜੰਗੀਰ ਸਿੰਘ।
ਜੰਗੀਰ ਸਿੰਘ। ਹਾਂਜੀ।
ਜੰਗੀਰ ਸਿੰਘ ਜੋਗਾ।
ਉਹ ਸੀਪੀਆਈ ਵੱਲੋਂ ਆਉਣਾ।
ਉਹ ਸੀਪੀਆਈ ਵੱਲੋਂ ਸੀ।
ਓਕੇ।
ਮੈਂ ਕਿਉਂਕਿ ਸਾਡਾ ਸੀਪੀਆਈ ਨਾਲ ਸੰਬੰਧ ਜ਼ਿਆਦਾ ਸੀਗਾ ਉਸ ਵੇਲੇ, ਇੰਟਰਸਟ ਸੀ ਜ਼ਿਆਦਾ।
ਹਾਂ। ਹਾਂਜੀ।
ਤੇ ਇੱਕ ਦਿਨ ਦੇ ਚਾਂਸ ਇਹ ਹੋਇਆ ਕਿ ਸਰਦਾਰ ਦਸੌਂਧਾ ਸਿੰਘ ਜੀ ਮੇਰੇ ਘਰ ਆਏ ਤੇ ਮੈਂ ਕਾਲਜ ਚੋਂ ਪੜ੍ਹ ਕੇ ਆਇਆ ਤੇ ਆ ਕੇ ਉਹਨਾਂ ਨੂੰ ਨਮਸਕਾਰ ਕੀਤੀ, ਸਤਿ ਸ਼੍ਰੀ ਅਕਾਲ ਬੁਲਾਈ, ਬੈਠ ਗਿਆ।
ਜੀ। ਹਾਂਜੀ।
ਤੇ ਦਿਮਾਗ 'ਚ ਕੁਝ ਚੰਚਲ ਹੁੰਦਾ ਦਿਮਾਗ ਪੜ੍ਹਨ ਵੇਲੇ ਬੱਚਿਆਂ ਦਾ, ਤੇ ਮੈਂ ਕਿਹਾ ਇਹਨਾਂ ਨੂੰ ਕੁਝ ਪੁੱਛੀਏ।
ਹੂੰ ਹੂੰ। ਜੀ।
ਮੈਨੂੰ ਕਹਿਣ ਲੱਗੇ, ਆਓ ਕਾਕਾ ਜੀ, ਕਿਵੇਂ ਰਹੇ? ਮੈਂ ਜੀ ਬਹੁਤ, ਮੈਂ ਕਿਹਾ MLA ਸਾਹਿਬ,
ਹੂੰ।
ਇੱਕ ਨਾ ਤੁਸੀਂ ਜਗੀਰ ਸਿੰਘ ਜੋਗਾ ਤੁਹਾਡੇ ਬਾਰੇ ਬੜਾ ਕੁਝ ਕਹਿੰਦਾ ਰਹਿੰਦਾ, ਤੇ ਤੁਸੀਂ ਉਹਨੂੰ ਕੋਈ ਜਵਾਬ ਦਿਓ ਨਾ ਠੋਕਵਾਂ।
ਹੂੰ। ਹਾਂ।
ਉਹ ਕਹਿੰਦਾ ਉਹਨੂੰ ਸਹੁਰੇ ਨੂੰ 20 ਵਾਰੀ ਕਿਹਾ ਭੱਜਣਾ ਭੱਜ ਲੈ, ਘੁਲ ਲੈ ਘੁਲ ਲੈ,
ਅੱਛਾ।
ਤੇ ਕਹਿੰਦਾ ਬਸ ਪਾਸੇ ਵਗ ਜਾਂਦਾ।
ਅੱਛਾ।
ਤੇ ਮੈਂ ਕਿਹਾ ਇਹ ਤਾਂ ਠੀਕ ਹੈ ਤੁਹਾਡੇ।
ਤੇ ਕਾਲਜ ਕਿਹੜਾ ਸੀ ਸਰ ਤੁਹਾਡਾ ਉਦੋਂ?
ਬਠਿੰਡਾ।
ਬਠਿੰਡਾ ਰਜਿੰਦਰਾ ਕਾਲਜ।
ਰਜਿੰਦਰਾ ਕਾਲਜ।
ਅੱਛਾ, ਰਜਿੰਦਰਾ ਚ ਪੜ੍ਹੇ ਤੁਸੀਂ।
ਰਜਿੰਦਰਾ ਪੜ੍ਹਿਆ।
ਹਾਂਜੀ।
ਅੱਛਾ, ਉਸ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ ਇਹ ਗੱਲ ਸੁਣ ਲਈ। ਉਹ ਮੈਨੂੰ ਕਹਿੰਦਾ ਸੁਣ ਓਏ, ਕਹਿੰਦਾ ਜਿੰਨਾ ਮਰਜ਼ੀ ਜ਼ੋਰ ਲਾ ਲਓ, ਗੋਡੀਆਂ ਲਵਾਵਾਂਗੇ ਤੁਹਾਡੀਆਂ ਐਤਕੀ ਅਸੀਂ।
ਅੱਛਾ।
ਤੇ ਮੈਂ ਕਿਹਾ, ਮੈਂ ਹੱਸਣ ਲੱਗ ਗਿਆ, ਮੈਂ ਜੀ ਠੀਕ ਹੈ ਦੇਖਾਂਗੇ। ਤੇ ਜੋ ਚੋਣ ਹੋਈ, ਚੋਣ ਦਸੌਂਧਾ ਸਿੰਘ ਜਿੱਤਿਆ ਤੇ ਜਗੀਰ ਸਿੰਘ ਹਾਰ ਗਿਆ।
ਹੂੰ। ਹਾਰ ਗਿਆ।
ਤੇ
ਮਤਲਬ ਇੱਕ ਘਰ ਦੇ ਵਿੱਚ ਹੀ ਤੁਹਾਡੇ ਦੋ ਪਾਰਟੀਆਂ ਦਾ ਚੱਲ ਰਿਹਾ ਸੀ। ਠੀਕ ਹੈ।
ਦੋ ਪਾਰਟੀਆਂ ਚੱਲ ਰਹੀਆਂ ਸਾਡੇ।
ਹੂੰ।
ਤੇ ਇਸ ਤਰ੍ਹਾਂ ਦੇ ਨਾਲ ਹੋਰ ਬਹੁਤ ਸਾਰੀਆਂ ਗੱਲਾਂ ਜਿਵੇਂ।
ਅੱਛਾ, ਤੁਸੀਂ ਮੇਰੇ ਤੁਹਾਡੇ ਕਾਲਜ ਦੀ ਉਸ ਤੋਂ ਜ਼ਿਆਦਾ ਆਈ ਹੈ, ਮਤਲਬ ਐਕਚੁਅਲੀ ਮੈਂ ਪਿੱਛੇ ਤੋਂ ਸ਼ੁਰੂ ਕਰਨਾ ਚਾਹਨਾ ਕਿ ਪ੍ਰਾਇਮਰੀ ਸਿੱਖਿਆ ਤੁਸੀਂ ਕਿੱਥੋਂ ਕੀਤੀ?
ਹਾਂ, ਪ੍ਰਾਇਮਰੀ ਸਿੱਖਿਆ ਮੈਂ ਖਾਲਸਾ ਹਾਈ ਸਕੂਲ ਮੌੜ ਤੋਂ।
ਮੌੜ ਤੋਂ।
ਹਾਂ, ਪਹਿਲਾਂ ਪਿੰਡ ਤਾਂ ਮੈਂ ਥੋੜ੍ਹਾ ਜਿਹਾ, ਮਤਲਬ ਸਾਡੇ ਸਕੂਲ ਹੈ ਨਹੀਂ ਸੀ ਪਿੰਡ, ਪ੍ਰਾਈਵੇਟਲੀ ਸਾਡੇ ਇੱਕ ਟੀਚਰ ਸੀਗੇ ਇੱਥੇ ਪ੍ਰਾਈਵੇਟ ਤੌਰ 'ਤੇ ਪੜ੍ਹਾਉਂਦਾ ਸਾਨੂੰ, ਉਹ ਇੱਥੇ ਰਿਹਾ।
ਹਾਂ ਹਾਂ।
ਅਤੇ ਉਹ ਤੋਂ ਬਾਅਦ ਮੈਂ ਮਤਲਬ ਤੀਜੀ 'ਚ ਜਾ ਕੇ ਫਿਰ ਸਕੂਲ ਦਾਖਲ ਕਰਾ ਤਾ ਮੈਨੂੰ ਮੌੜ।
ਅੱਛਾ ਜੀ। ਮਾਧਿਅਮ ਕੀ ਸੀਗਾ ਉਦੋਂ? ਮਤਲਬ ਪੰਜਾਬੀ ਸੀਗਾ, ਉਰਦੂ ਅਰਦੂ ਚਲਿਆ ਗਿਆ ਸੀਗਾ?
ਪੰਜਾਬੀ। ਉਰਦੂ ਵੀ ਚੱਲਦਾ ਸੀ, ਉਰਦੂ ਵੀ ਚੱਲਦਾ ਸੀ, ਲੇਕਿਨ ਪੰਜਾਬੀ ਮੈਂ ਪੰਜਾਬੀ ਰੱਖਿਆ।
ਅੱਛਾ, ਉਰਦੂ ਵੀ ਚੱਲਦਾ ਸੀ। ਹਾਂ, ਤੁਸੀਂ ਪੰਜਾਬੀ ਰੱਖਿਆ।
ਉਰਦੂ ਵੀ ਮੈਂ 4 ਜਮਾਤਾਂ ਤੱਕ ਪੜ੍ਹਿਆ।
ਅੱਛਾ, ਤੇ ਤੁਸੀਂ ਕਦੇ ਜੌਹਰ ਦਿਖਾਏ ਨਹੀਂ ਜਦੋਂ ਆਪਾਂ ਮਿਲਦੇ ਰਹੇ ਹਾਂ ਉਰਦੂ ਦੇ।
ਹਾਂ, ਅਤੇ ਹੁਣ ਵੀ ਮੈਂ ਉਰਦੂ ਪੜ੍ਹ ਲੈਂਦਾ ਥੋੜ੍ਹਾ ਮੋਟਾ ਨਾ, ਅਤੇ ਪੜ੍ਹ ਲੈਂਦਾ, ਅਤੇ ਇਸ ਕਰਕੇ ਉਰਦੂ ਵੀ ਰਿਹਾ ਸਾਡਾ।
ਹਾਂ। ਅੱਛਾ ਜੀ, ਠੀਕ ਹੈ। ਅੱਛਾ ਅੱਛਾ
ਅਤੇ ਖਾਲਸਾ ਸਕੂਲ ਮੌੜ ਫਿਰ ਮੈਂ 10ਵੀਂ ਤੱਕ ਪੜ੍ਹਿਆ,
ਅੱਛਾ, ਇਕੱਠੇ ਹੀ ਪਹਿਲੀ ਤੋਂ 10ਵੀਂ ਤੱਕ ਜਾਣੀ ਖਾਲਸਾ school Maur, high school ਸੀਗਾ ਇਹ?
ਪਹਿਲੀ ਤੋਂ 10ਵੀਂ ਤੱਕ Khalsa school Maur ਹਾਈ ਸਕੂਲ ਸੀ ਹਾਂਜੀ।
ਓਕੇ।
ਅਤੇ ਇੱਥੇ ਉਹਨਾਂ ਸਮਿਆਂ ਦੇ ਵਿੱਚ ਇੱਥੇ ਸਰਦਾਰ ਰਾਵਲ ਸਿੰਘ ਜੀ ਸਾਡੇ ਹੈੱਡ ਟੀਚਰ ਹੁੰਦੇ ਸੀਗੇ।
ਓਕੇ।
ਤੇ ਬੜੇ ਮਤਲਬ ਦਲੇਰ ਬੰਦਾ ਸੀ ਉਹ। ਤੇ ਉਹ ਉਸ ਸਮੇਂ ਮਤਲਬ ਦੀਨਾਨਾਥ ਇੱਕ ਟੀਚਰ ਹੁੰਦਾ ਸੀ ਸਾਡੇ, ਉਹਦੇ ਨਾਲ ਕਿਤੇ ਅਣਬਣ ਹੋ ਗਈ।
ਜੀ।
ਦੀਨਾਨਾਥ ਪਿੰਡ ਦੇ ਵਿੱਚ ਮਤਲਬ ਉਹਨਾਂ ਨੂੰ ਲਿਜਾ ਕੇ ਲਾਲਿਆਂ ਨੂੰ ਇਕੱਠੇ ਕਰਕੇ ਡੀਸੀ ਕੋਲ ਚਲੇ ਗਏ ਕਿ ਜੀ ਸਕੂਲ ਬਣਾਉਣਾ ਸੀ।
ਓਕੇ।
ਡੀਸੀ ਵੀ ਲਾਲਾ ਹੀ ਸੀ ਉਸ ਵੇਲੇ। ਡੀਸੀ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਸਕੂਲ ਬਣਾ ਲਓ, ਐਸਡੀ ਸਕੂਲ ਬਣਾ ਲਓ ਇੱਥੇ। ਉਹਨੇ ਮਤਲਬ ਜੋ ਫਸਲ ਵਿਕਦੀ ਸੀ, ਫਸਲ ਤੇ ਕੁਛ ਰੁਪਈਆ ਮਤਲਬ ਮਣ ਦੇ ਹਿਸਾਬ ਨਾਲ ਉਹਨਾਂ ਨੇ ਉਹ ਰੱਖ ਦੋ ਵੀ ਇਕੱਠਾ ਕਰੀ ਚੱਲੋ, ਚੁੰਗੀ ਲਾ ਤੀ ਉਹ।
ਚੁੰਗੀ ਵਗੈਰਾ ਲਾਤੀ। ਹੂੰ
ਤੇ ਲਾਲਿਆਂ ਨੂੰ ਕਹਿੰਦਾ ਵੀ ਰੁਪਈਆ ਮਣ ਦੇ ਹਿਸਾਬ ਨਾਲ ਇਕੱਠਾ ਕਰੋ ਭਾਈ, ਤੇ ਜਿਹੜੇ ਪੈਸੇ ਬਣ ਗਏ ਤੇ ਫਿਰ ਉਹ ਸਕੂਲ 'ਚ ਲਾ ਦਿਓ। ਤਾਂ ਉਹਨਾਂ ਨੇ ਫਿਰ ਮੁਕਾਬਲੇ ਤੇ ਸਕੂਲ, ਐਸਡੀ ਸਕੂਲ ਖੋਲ੍ਹਿਆ ਸਾਡੇ ਇੱਥੇ।
ਹੂੰ ਓਕੇ।
ਇਹਨਾਂ ਦੋਨਾਂ ਸਕੂਲਾਂ ਦੀ ਫਿਰ ਟਕਰਾਅ ਵੀ ਹੁੰਦਾ ਰਿਹਾ।
ਅੱਛਾ ਜੀ।
ਹਾਂਜੀ, ਤੇ ਇਸ ਕਰਕੇ ਜ਼ਿਆਦਾ ਮਤਲਬ ਕਿਉਂਕਿ ਸਕੂਲ ਸਾਡਾ ਹੀ ਵੱਡਾ ਸੀਗਾ, ਤੇ ਇਸ ਕਰਕੇ ਅਸੀਂ ਹਰ ਗੱਲ ਖੇਡਾਂ ਦੇ ਵਿੱਚ ਵੀ, ਪੜ੍ਹਾਈ ਦੇ ਵਿੱਚ ਵੀ ਸਾਡਾ ਸਕੂਲ ਟੌਪ 'ਤੇ ਰਿਹਾ ਉਹਦੇ ਨਾਲੋਂ ਉਸ।
ਹੂੰ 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 ਅੱਛਾ ਅੱਛਾ।
ਹਾਂਜੀ,
ਤੇ ਤੁਹਾਡਾ ਵੈਸੇ ਸਬਜੈਕਟ ਕੀ ਸੀ, ਫੇਵਰੇਟ ਸਬਜੈਕਟ ਕੀ ਸੀ ਸਕੂਲ ਦੌਰਾਨ?
ਸਕੂਲ ਤੋਂ
ਜ਼ਿਆਦਾ ਮਤਲਬ ਦਿਲਚਸਪੀ ਕਿਹੜੇ ਸੀ?
ਜ਼ਿਆਦਾ ਤਾਂ ਮੈਂ ਪੰਜਾਬੀ ਪੜ੍ਹਦਾ ਸੀਗਾ, ਪੰਜਾਬੀ ਜ਼ਿਆਦਾ ਫੇਵਰਟ ਸੀਗਾ।
ਹਾਂਜੀ। ਹੂੰ
ਅਤੇ ਕੁਛ ਥੋੜ੍ਹੀ ਮੋਟੀ ਉਸ ਵੇਲੇ ਇੰਗਲਿਸ਼ ਵੀ ਥੋੜ੍ਹਾ ਪੜ੍ਹ ਲੈਂਦੇ ਸੀ, ਅੰਗਰੇਜ਼ੀ ਵੀ ਮੈਂ
ਓਕੇ। ਕੰਪਲਸਰੀ ਸੀ ਉਦੋਂ ਸਬਜੈਕਟ ਇਹ ਅੰਗਰੇਜ਼ੀ?
ਨਹੀਂ, ਕੰਪਲਸਰੀ ਨਹੀਂ ਸੀ, ਉਹ ਕੰਪਲਸਰੀ ਨਹੀਂ ਸੀ।
ਅੱਛਾ, ਠੀਕ ਹੈ।
ਅਤੇ ਬਾਕੀ ਛੋਟੀਆਂ ਛੋਟੀਆਂ ਮਤਲਬ ਇਸ ਤਰ੍ਹਾਂ ਹੋਰ ਜਿਹੜੇ ਦੂਜਾ ਸੀਗਾ, ਹਿੰਦੀ ਵੀ ਪੜ੍ਹਦੇ ਸੀਗੇ ਅਸੀਂ, ਉਰਦੂ ਵੀ ਪੜ੍ਹਦੇ ਸੀ ਉਸ ਵੇਲੇ।
ਓਕੇ।
ਅਤੇ ਹਾਂ, ਚਾਰ ਭਾਸ਼ਾਵਾਂ ਸੀਗੀਆਂ।
ਚਾਰ ਭਾਸ਼ਾਵਾਂ ਮਤਲਬ 10ਵੀਂ ਤੱਕ। ਹੂੰ। ਅੱਛਾ, ਇੱਥੋਂ ਫਿਰ ਤੁਸੀਂ 10ਵੀਂ ਕਰਨ ਤੋਂ ਬਾਅਦ ਮਤਲਬ ਰਜਿੰਦਰਾ ਚ ਦਾਖਲਾ ਲਿਆ, ਉੱਥੇ ਕਿਹੜੀ ਸਟਰੀਮ ਦੇ ਵਿੱਚ ਦਾਖਲ ਹੋਏ ਤੁਸੀਂ?
ਰਜਿੰਦਰਾ ਉੱਥੇ ਮੈਂ ਦਾਖਲ ਹੋਇਆ।
ਆਰਟਸ ਸੀ ਜਾਂ ਸਾਇੰਸ ਸੀ, ਕਾਮਰਸ ਕੇ?
ਨਹੀਂ, ਮੇਰੇ ਕੋਲ ਮੈਂ ਉੱਥੇ ਹਿਸਟਰੀ ਹਿਸਟਰੀ ਤੇ ਮਤਲਬ ਸੋਸ਼ਲ ਸਟੱਡੀਜ਼ ਦਾ ਸਬਜੈਕਟ ਸੀ ਮੇਰੇ ਕੋਲ, ਇੰਗਲਿਸ਼ ਤੇ ਹਿਸਟਰੀ।
ਓਕੇ। ਓਕੇ। ਓਕੇ, ਠੀਕ ਹੈ।
ਹਾਂਜੀ, ਸੋਸ਼ਲ ਸਟੱਡੀ ਦੇ ਤੌਰ 'ਤੇ ਮੈਂ
ਤੇ ਮਤਲਬ ਫਿਰ ਤੁਸੀਂ ਗ੍ਰੈਜੂਏਸ਼ਨ ਕਿਹੜੇ ਸਾਲ ਕੀਤੀ?
ਗ੍ਰੈਜੂਏਸ਼ਨ ਮੈਂ ਕੀਤੀ 56 ਜੀ।
56 ਚ, ਮਤਲਬ 52 ਚ ਤੁਸੀਂ 10ਵੀਂ ਕੀਤੀ,
ਹਾਂ, 52 'ਚ 10ਵੀਂ ਕੀਤੀ ਤੇ 56 'ਚ ਮੈਂ ਗ੍ਰੈਜੂਏਸ਼ਨ ਕੀਤੀ।
ਗ੍ਰੈਜੂਏਸ਼ਨ ਕੀਤੀ। ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਮੈਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਮੈਂ ਮਤਲਬ ਉਹ ਵੀ ਇੱਕ ਬੜਾ ਇੰਟਰਸਟਿੰਗ ਸੀ ਗੱਲ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਮੇਰੇ ਪਿਤਾ ਜੀ ਮੈਨੂੰ ਕਹਿਣ ਲੱਗੇ ਵੀ ਹੁਣ ਤੂੰ ਐਂ ਕਰ, ਆਪਣੇ ਕੋਲ ਜ਼ਮੀਨ, ਸਾਡੇ ਕੋਲ 40 ਕਿੱਲੇ ਜ਼ਮੀਨ ਸੀ ਉਸ ਵੇਲੇ।
ਹੂੰ। ਅੱਛਾ।
ਹਾਂਜੀ।
ਤੇ ਪਿਤਾ ਜੀ ਕੋ ਮਤਲਬ ਕੈ ਭਰਾ ਸੀ?
ਦੋ ਭਰਾ ਸੀ।
ਦੋ ਭਰਾ ਸੀਗੇ। ਹੂੰ ਹੂੰ
ਤੇ ਉਹ ਮੈਨੂੰ ਕਹਿਣ ਲੱਗੇ ਵੀ ਤੂੰ ਹੁਣ ਵਾਹੀ ਕਰ ਲੈ, ਤੇ ਬਹੁਤ ਪੜ੍ਹ ਲਿਆ ਚੱਲ ਹੁਣ ਤੇ ਵਾਹੀ ਕਰ।
ਹੂੰ। ਅੱਛਾ।
ਮੈਂ ਆਖਿਆ ਜੀ ਮੈਂ ਤਾਂ ਪੜ੍ਹੂੰਗਾ।
ਹੂੰ
ਉਹ ਕਹਿੰਦਾ ਨਹੀਂ ਵੀ ਪੜ੍ਹਨਾ ਤਾਂ ਹੁਣ ਮੈਂ ਕੰਮ ਖੇਤੀ ਆਪਣੀ ਸੰਭਾਲ ਤੇ ਇਹ ਜ਼ਮੀਨ ਵੀ ਸੰਭਾਲਣੀ ਜ਼ਰੂਰੀ ਹੈ।
ਹੂੰ ਹੂੰ।
ਤੇ ਮੈਂ ਜੀ ਰੁੱਸ ਕੇ ਪੈ ਗਿਆ
ਅੱਛਾ।
ਤੇ ਰੋਟੀ ਨਾ ਖਾਧੀ।
ਹੂੰ।
ਤੇ ਉਹਨਾਂ ਦਾ ਇੱਕ ਭੈਣ ਵੀ ਸੀ, ਹਾਂ ਇੱਕ ਭੈਣ ਸੀ।
ਭੈਣ ਵੀ ਸੀ ਕੋਈ ਤੁਹਾਡੀ? ਇੱਕ ਭੈਣ, ਹਾਂ, ਜਿੱਥੇ ਆਪਾਂ ਜਾਂਦੇ ਰਹੇ ਉਹੀ ਉਹੀ।
ਹਾਂ ਉਹੀ ਭੈਣ, ਹਾਂ।
Okay okay.
ਅੱਛਾ, ਮੈਂ ਰੁੱਸ ਕੇ ਪਿਆ ਤੇ ਉਹਨਾਂ ਦਾ ਇੱਕ ਦੋਸਤ ਸੀ ਫੁੰਮਣ ਸਿੰਘ, ਬਜ਼ੁਰਗ ਸਾਡੇ ਪਿੰਡ ਦੇ ਜਥੇਦਾਰ, ਉਹ ਆਇਆ ਸਾਡੇ ਘਰ।
ਹੂੰ। ਹਾਂਜੀ। ਹੂੰ
ਉਹ ਕਹਿੰਦਾ ਬਜ਼ੁਰਗਾਂ ਨੂੰ ਇਹ ਕਿਉਂ ਪਿਆ?
ਹੂੰ
ਉਹ ਕਹਿੰਦੇ ਜੀ ਇਹ ਪੜ੍ਹਨ ਨੂੰ ਆਦਾ, ਹੁਣ ਮੈਂ ਕਹਿੰਦਾ ਵੀ ਜ਼ਮੀਨ ਸੰਭਾਲ ਆਪਣੀ।
ਹੂੰ
ਉਹ ਕਹਿੰਦਾ ਚੰਗੇ ਕਰਮ ਹੈ ਤੇਰੇ ਚੰਗੇ, ਮੁੰਡਾ ਪੜ੍ਹਨ ਨੂੰ ਆਦਾ, ਤੂੰ ਕਹਿੰਦਾ ਜ਼ਮੀਨ ਸੰਭਾਲ, ਜ਼ਮੀਨ ਭੱਜੀ ਜਾਂਦੀ ਆ ਕਿੱਧਰੇ,
ਹੂੰ। ਹਾਂ। ਅੱਛਾ। ਹਾਂ
ਤੇ ਕੋਈ ਨਹੀਂ ਸੰਭਾਲ ਲੋ, ਪੜ੍ਹਨ ਜਾ ਕਾਕਾ, ਜਾ ਕਰ ਪੜ੍ਹਨ ਤੂੰ, ਜਾ ਜਿੱਥੇ ਜਾਣਾ ਜਾ।
ਹਾਂ
ਚਲੋ ਬਜ਼ੁਰਗ ਚੁੱਪ ਕਰਕੇ, ਉਹ ਕਹਿੰਦੇ ਤੇਰੀ ਮਰਜ਼ੀ ਆ ਭਾਈ, ਫਿਰ ਹੈ ਕਹਿੰਦਾ।
ਹਾਂ।
ਫਿਰ ਮੈਂ ਜਾ ਕੇ ਜੀ ਬੀਐਡ ਮਤਲਬ ਉਹ ਦਾਖਲ ਹੋ ਗਿਆ ਜਾ ਕੇ ਪਟਿਆਲੇ।
ਓਕੇ।
ਹਾਂਜੀ, ਤੇ ਪਟਿਆਲੇ ਮੈਂ ਇੱਕ ਸਾਲ ਰਿਹਾ, ਬੀਐਡ ਕੀਤੀ ਫਿਰ ਉੱਥੇ।
ਹਾਂਜੀ।
ਬੀਐਡ ਕਰਨ ਤੋਂ ਬਾਅਦ ਮੈਂ ਆ ਕੇ ਇੱਥੇ ਟੀਚਰ ਲੱਗ ਗਿਆ ਖਾਲਸਾ ਸਕੂਲ 'ਚ ਹੀ ਫਿਰ।
ਉਸੇ ਸਕੂਲ 'ਚ ਹੀ ਜਿੱਥੋਂ ਪੜ੍ਹੇ ਸੀਗੇ?
ਉਸੇ ਸਕੂਲ 'ਚ? ਹਾਂਜੀ, ਜਿੱਥੋਂ ਪੜ੍ਹੇ ਸੀ ਉੱਥੇ ਟੀਚਰ ਲੱਗ ਗਿਆ।
ਰੈਗੂਲਰ ਸੀਗੇ ਜਾਂ ਕੋਈ ਪਹਿਲਾਂ ਅਡਹਾਕ ਤੇ ਰਹੇ ਕੁਛ ਟਾਈਮ?
ਨਾ, ਮੈਂ ਰੈਗੂਲਰ, ਉਹਨਾਂ ਨੇ ਆਉਣ ਸਾਰ ਮੈਨੂੰ ਰੈਗੂਲਰ ਕਰ ਲਿਆ।
ਅੱਛਾ।
ਤੇ ਉਹ ਕਿਉਂਕਿ ਉਹ ਤੋਂ ਮੇਰੇ ਮਤਲਬ ਟੀਚਰ ਸੀਗੇ, ਉਹ ਮੈਨੂੰ ਪਹਿਲੇ ਹੀ ਜਾਣਦੇ ਸੀ ਸਾਰੇ।
ਹਾਂ ਹਾਂ ਹਾਂ।
ਤੇ ਬਾਕੀ ਸਾਡੇ
ਵੈਸੇ ਵੀ ਤੁਸੀਂ ਗੁੱਡ ਬੁੱਕਸ 'ਚ ਹੋਵੋਗੇ ਉਹਨਾਂ ਦੇ।
ਹਾਂ ਗੁੱਡ ਬੁੱਕਸ ਸੀ ਮੈਂ।
ਹਾਂ। ਹੂੰ
ਤੇ ਸਕੂਲ ਦੀ ਮੈਨੇਜਮੈਂਟ ਜਿਹੜੀ ਸੀ ਉਸ ਵੇਲੇ ਮਹੰਤ ਸੀ ਬਸੰਤ ਸਿੰਘ ਜੀ, ਬੜੇ ਸਿਆਣੇ ਔਰ ਸਮਝਦਾਰ ਬੰਦੇ ਸੀ ਉਹ।
ਹੂੰ ਹੂੰ। ਅੱਛਾ।
ਉਹਨਾਂ ਨੇ ਆਉਣ ਸਾਰ ਕਿਹਾ ਵੀ ਇਹਨੂੰ ਦਾਖਲ ਕਰੋ ਇੱਥੇ, ਹੁਣ ਇਹ ਮਤਲਬ ਇਹਨੂੰ ਰੈਗੂਲਰ ਕਰ ਲਓ।
ਹੂੰ।
ਚਲੋ ਉਹਨਾਂ ਨੇ ਮੈਨੂੰ ਰੈਗੂਲਰ ਕਰ ਲਿਆ ਉੱਥੇ। ਤੇ ਫਿਰ ਮੈਂ ਉੱਥੇ ਮਤਲਬ ਕੋਈ ਲਗਭਗ 20 ਸਾਲ ਤੱਕ ਮੈਂ ਉੱਥੇ ਰਿਹਾ।
ਅੱਛਾ।
ਹਾਂਜੀ, ਉਹਦਾ ਕਾਰਨ ਇਹ ਸੀ ਕਿ ਮੈਂ 1966 ਦੇ ਵਿੱਚ ਮੇਰੀ ਸਿਲੈਕਸ਼ਨ ਹੋ ਗਈ ਸਿਲੈਕਸ਼ਨ ਵੀ ਹੋਈ ਬੜੀ, ਮਤਲਬ ਸਾਡੀ ਇੰਟਰਵਿਊ ਹੋਈ ਪਟਿਆਲੇ।
ਓਕੇ।
ਪਟਿਆਲੇ ਇੰਟਰਵਿਊ ਹੋਈ ਤੇ ਉੱਥੇ ਇੰਚਾਰਜ ਜਿਹੜਾ ਇੰਟਰਵਿਊ ਲੈਣ ਵਾਲਾ ਸੀਗਾ, ਉਹਦੇ ਮੈਂ ਨਾਂ ਭੁੱਲ ਗਿਆ ਹੁਣ।
ਇਹ ਸਰਕਾਰੀ ਪੋਸਟਾਂ ਸੀ ਜੀ?
ਸਰਕਾਰੀ ਇਹ ਨਾ, ਇਹ ਤਾਂ ਪ੍ਰਾਈਵੇਟ ਸੀਗਾ।
ਅੱਛਾ, ਨਹੀਂ, ਜਿਹੜੀ ਤੁਸੀਂ ਕਹਿੰਦੇ ਮਤਲਬ ਉੱਥੇ ਇੰਟਰਵਿਊ।
ਹਾਂ, ਉਹ ਮੈਂ ਸਰਕਾਰੀ 'ਚ, ਸਰਕਾਰੀ ਮਤਲਬ ਜੁਆਇਨ, ਸਰਕਾਰੀ ਪੋਸਟ ਮਤਲਬ ਸਰਵਿਸ ਜੁਆਇਨ ਕਰਨ ਵਾਸਤੇ ਮੈਂ ਚਲਾ ਗਿਆ।
ਓਕੇ। ਓਕੇ।
ਇੰਟਰਵਿਊ ਮੈਂ ਕੀਤੀ ਤੇ ਉਹਨਾਂ ਨੇ ਮੈਨੂੰ ਸਵਾਲ ਇਹ ਕੀਤਾ ਕਿ ਵੀ ਤੁਸੀਂ ਇਹ ਦੱਸੋ ਵੀ ਔਰੰਗਜ਼ੇਬ ਜਿਹੜਾ ਹੈ ਉਹ ਮਤਲਬ ਫੇਲ ਕਿਉਂ ਹੋ ਗਿਆ?
ਕਿਆ ਬਾਤ ਹੈ।
ਹਾਂਜੀ, ਔਰੰਗਜ਼ੇਬ ਹਿਸਟਰੀ ਦੇ ਪ੍ਰਸੰਗ 'ਚ, ਕਿਉਂਕਿ ਮੈਂ ਸੋਸ਼ਲ ਸਟੱਡੀ ਦਾ ਸੀਗਾ।
ਅੱਛਾ, ਹਿਸਟਰੀ ਦੇ ਪ੍ਰਸੰਗ ਚ ਕਰਿਆ ਹੋਊ। ਠੀਕ ਹੈ। ਸਮਝ ਗਏ, ਸਮਝ ਗਏ। ਹੂੰ
ਉਹ ਫੇਲ ਕਿਉਂ ਹੋਇਆ ਆਪਣੀ ਜ਼ਿੰਦਗੀ 'ਚ ਆ ਕੇ?
ਹੂੰ
ਮੈਂ ਕਿਹਾ ਜੀ ਫੇਲ ਹੋਣ ਦਾ ਕਾਰਨ ਤਾਂ ਉਹਦਾ ਜੋ ਆਪਣੇ ਰਾਜ ਨੂੰ ਮੈਨੇਜਮੈਂਟ ਜਿਸ ਤਰ੍ਹਾਂ ਉਹਨੇ ਕੀਤੀ, ਨੁਕਸਦਾਰ ਮੈਨੇਜਮੈਂਟ ਕੀਤੀ, ਇਸ ਕਰਕੇ ਉਹ ਫੇਲ ਹੋ ਗਿਆ।
ਹੂੰ ਹੂੰ ਹੂੰ
ਤੇ ਮੈਨੂੰ ਉਹ ਕਹਿਣ ਲੱਗਿਆ ਨਹੀਂ, ਗਲਤ ਹੈ ਤੇਰੀ ਗੱਲ। ਮੈਂ ਕਿਉਂ ਜੀ?
ਹੂੰ
ਕਹਿੰਦਾ ਫੇਲ ਇਸ ਕਰਕੇ ਹੋਇਆ ਕਿ ਉਹ ਤਾਂ ਆਪਣੀ ਜ਼ਿੰਦਗੀ ਦੇ ਲਾਸਟ ਸਾਲ ਜਿਹੜੇ ਨੇ ਨਾ, ਉਹ ਦੱਖਣ ਜਾ ਕੇ ਬਹਿ ਗਿਆ, ਉੱਥੇ ਬੈਠਾ ਰਿਹਾ।
ਹੂੰ ਅੱਛਾ। ਹੂੰ
ਮੈਂ ਕਿਹਾ ਇਹ ਕੀ ਕਾਰਨ ਹੋਇਆ?
ਹੂੰ
ਅੰਗਰੇਜ਼ ਬੰਬੇ ਤੋਂ ਰਾਜ ਕਰਦੇ ਰਹੇ ਹਿੰਦੁਸਤਾਨ 'ਚ,
ਹੂੰ
ਫਿਰ ਕਲਕੱਤੇ ਤੋਂ ਰਾਜ ਕਰਦੇ ਰਹੇ ਹਿੰਦੁਸਤਾਨ 'ਚ, ਹੈ ਇਹ ਤਾਂ ਕੋਈ ਕਾਰਨ ਨਾ ਹੋਇਆ।
ਹੂੰ
ਮੈਨੂੰ ਕਹਿੰਦਾ ਜਾ ਜਾ ਚੰਗਾ ਜਾ ਫਿਰ। ਚਲ ਮੈਂ ਉੱਠ ਕੇ ਆ ਗਿਆ ਜੀ।
ਹੂੰ
ਤੇ ਬਾਅਦ 'ਚ ਮੈਨੂੰ ਉਹਨੇ ਸਿਲੈਕਟ ਕਰ ਲਿਆ।
ਅੱਛਾ।
ਜਦੋਂ ਸਿਲੈਕਟ ਕਰਿਆ ਫਫੜੇ ਮੇਰੀ ਮਤਲਬ ਅਪਾਇੰਟਮੈਂਟ ਪਹਿਲੀ ਉੱਥੇ ਹੋਈ ਫਫੜੇ ਭਾਈ ਕੇ।
ਫਫੜੇ ਭਾਈ ਕੇ।
ਤੇ ਉਸ ਵੇਲੇ ਅਸੀਂ ਮਤਲਬ ਜਿਹੜੀ ਇੱਥੇ ਨਕਸਲਬਾੜੀ ਗਰੁੱਪ ਸੀਗਾ, ਉਹਨਾਂ ਨਾਲ ਮੇਰਾ ਸੰਬੰਧ ਬਣ ਗਿਆ ਸੀ।
ਅੱਛਾ।
ਹਲਵਾਰ ਵੀ ਮੇਰਾ ਦੋਸਤ ਸੀ ਉਸ ਵੇਲੇ, ਮੇਰੇ ਕੋਲੇ ਆਉਂਦਾ ਰਹਿੰਦਾ ਉਦੋਂ, ਹਰਭਜਨ ਹਲਵਾਰ ਵੀ।
ਓਕੇ। ਜਾਣੀ ਉਹ ਤੋਂ ਹਲਵਾਰਵੀ ਤੋਂ ਪ੍ਰਭਾਵਿਤ ਹੋਏ ਤੁਸੀਂ?
ਹਾਂ, ਉਹ ਤੋਂ ਉਹ ਕਿਉਂਕਿ ਮੇਰੇ ਕੋਲ ਇੱਥੇ ਰਹਿੰਦਾ ਰਿਹਾ ਉਹ ਰਾਤ।
ਹੂੰ। ਅੱਛਾ।
ਉਹ ਆਇਆ, ਉਹਨੇ ਮਤਲਬ ਜਦੋਂ ਮੈਂ ਉਹਨੂੰ ਦੱਸਿਆ ਵੀ ਮੈਂ ਯਾਰ ਸਿਲੈਕਸ਼ਨ ਹੋ ਗਈ ਮੇਰੀ ਤੇ ਫਫੜੇ ਜੁਆਇਨ ਕਰਨਾ ਮੈਂ।
ਹੂੰ
ਉਹ ਕਹਿੰਦਾ ਰਹਿਣ ਦੇ ਯਾਰ ਫਫੜੇ ਜੁਆਇਨ ਕਰਨ ਨੂੰ, ਤੂੰ ਇੱਥੇ ਹੀ ਰਹਿ, ਆਪਾਂ ਇਸ ਏਰੀਏ 'ਚ ਹੀ ਕੰਮ ਕਰਾਂਗੇ।
ਹੂੰ ਹੂੰ
ਮੈਂ ਕਿਹਾ ਤੇਰੀ ਮਰਜ਼ੀ ਹੈ ਭਾਈ, ਜੇ ਤੁਸੀਂ ਐਂ ਕਹਿੰਦੇ ਹੋ ਤਾਂ। ਤੇ ਮੈਂ ਨੌਕਰੀ ਛੱਡਤੀ, ਜੁਆਇਨ ਨਹੀਂ ਕੀਤਾ ਮੈਂ।
ਹੂੰ ਅੱਛਾ, ਜੁਆਇਨ ਹੀ ਨਹੀਂ ਕੀਤਾ। ਕੀ ਬਾਤ ਹੈ।
ਤੇ ਨੌਕਰੀ ਛੱਡੀ, ਚਲੋ ਮੈਂ ਇੱਥੇ ਰਿਹਾ।
ਹੂੰ
ਉਸ ਤੋਂ ਬਾਅਦ ਫਿਰ ਅਸੀਂ ਮਤਲਬ ਮੈਂ ਯੂਨੀਅਨ ਚਲਾ ਗਿਆ।
ਹੂੰ
ਤੇ ਮੈਂ ਇਹ ਕਿਉਂਕਿ ਅਸੀਂ ਫਿਰ ਇਹ ਸਕੂਲ ਰਿਕੋਗਨਾਈਜ਼ ਕਰਵਾਇਆ ਸੀ, ਪਹਿਲਾਂ ਪ੍ਰਾਈਵੇਟ ਸੀਗੇ, ਫਿਰ ਅਸੀਂ ਉੱਥੇ ਐਜੀਟੇਸ਼ਨ ਲੜੀ।
ਓਕੇ। ਓਕੇ। ਇਹ ਗ੍ਰਾਂਟ ਇਨ ਏਡ ਹੋਏ ਫਿਰ ਉਦੋਂ?
ਗ੍ਰਾਂਟ ਇਨ ਏਡ, ਹਾਂ।
ਓਕੇ।
ਫਿਰ
ਅੱਛਾ, ਤੁਸੀਂ ਮਤਲਬ ਮੈਂ ਵਿੱਚੋਂ ਗੱਲ ਤੁਹਾਡੀ ਰੋਕ ਰਿਹਾ, ਤੁਸੀਂ ਇੱਥੇ ਹੀ ਰਹੀ ਸਰਵਿਸ ਤੁਹਾਡੀ ਕਿ ਬਠਿੰਡੇ ਵੀ ਕੀਤੀ ਹੈ ਤੁਸੀਂ?
ਹਾਂਜੀ। ਨਾ, ਮੈਂ ਸਰਵਿਸ ਇੱਥੇ
ਮੇਰੇ ਦਿਮਾਗ 'ਚ ਪਤਾ ਨਹੀਂ ਕਿੱਥੋਂ ਵੜ ਗਿਆ ਵੀ ਬਠਿੰਡੇ ਵੀ ਤੁਸੀਂ ਰਹੇ ਹੋਗੇ।
ਨਹੀਂ, ਬਠਿੰਡੇ ਮੈਂ ਸਰਵਿਸ ਨਹੀਂ ਕੀਤੀ।
ਓਕੇ ਓਕੇ, ਠੀਕ ਠੀਕ ਹੈ।
ਹਾਂ, ਮੈਂ ਇੱਥੇ ਹੀ ਰਿਹਾ ਫਿਰ।
ਉਹ ਸਟਰਗਲ ਕਰਕੇ ਹੋ ਗਈ ਨਾ ਉੱਥੇ ਆਪਾਂ ਮਤਲਬ ਜਿਹੜਾ ਉਹ ਧਰਨਾ ਧੁਰਨਾ ਉਹਨਾਂ ਦੇ ਖਿਲਾਫ ਲਾਇਆ।
ਹਾਂ, ਉਹ ਤਾਂ ਫਿਰ ਮੈਂ ਲੀਡਰ ਸੀ ਉਦੋਂ, ਮੈਂ ਯੂਨੀਅਨ ਦਾ ਲੀਡਰ ਸੀ।
ਹਾਂ, ਠੀਕ ਠੀਕ ਹੈ। Okay okay okay.
ਤੇ ਮੈਂ ਆਪਣੇ ਮਤਲਬ ਜਿਹੜਾ ਨਾ ਪੰਜਾਬ,
ਤੁਸੀਂ ਡਿਸਟ੍ਰਿਕਟ ਦੇ ਪੰਜਾਬ ਦੇ ਸੀ?
ਮੈਂ ਡਿਸਟ੍ਰਿਕਟ ਦਾ ਵੀ ਪ੍ਰੈਜ਼ੀਡੈਂਟ ਸੀ ਤੇ ਪੰਜਾਬ ਦਾ ਮੈਂ ਜੁਆਇੰਟ ਸੈਕਟਰੀ ਸੀ।
ਹਾਂਜੀ। Okay okay
ਸਾਡੀ ਜਿਹੜੀ ਜਥੇਬੰਦੀ ਸੀ।
ਓਕੇ।
ਤੇ ਉਹ ਅਸੀਂ ਫਿਰ ਮਤਲਬ ਇੱਥੇ ਜਿਹੜੇ ਇੱਥੇ ਅਸੀਂ ਲੜੇ
ਹੂੰ
ਬਠਿੰਡੇ ਜਾ ਕੇ, ਉਹਦਾ ਲੜਨ ਦਾ ਕਾਰਨ ਸੀਗਾ ਕਿ ਸਾਡੇ ਇੱਥੇ ਪਹਿਲਾਂ ਤਾਂ ਜਿਹੜਾ ਸੀ ਆਪਣਾ ਆਹ ਰਾਮਾ ਹਾਈ ਸਕੂਲ ਰਾਮਾ, ਰਾਮੇ ਦਾ SD school ਸੀ।
ਹੂੰ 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 ਹੂੰ।
ਉਹਨਾਂ ਦੇ ਜਿਹੜੇ ਮੈਨੇਜਮੈਂਟ ਸੀ, ਉਹਨਾਂ ਨੇ 11 ਟੀਚਰ ਕੱਢਤੇ ਸਕੂਲ ਚੋਂ,
ਅੱਛਾ ਜੀ।
ਇਕੱਠੇ ਹੀ ਕੱਢਤੇ।
ਇਕੱਠੇ ਹੀ?
ਹਾਂਜੀ। ਤੇ ਉਹਨਾਂ ਨੇ 11 ਟੀਚਰ ਕੱਢੇ ਤੇ ਮੈਂ ਕਿਉਂਕਿ ਪ੍ਰੈਜ਼ੀਡੈਂਟ ਸੀਗਾ ਉਸ ਵੇਲੇ ਸਕੂਲਾਂ ਦਾ, ਪ੍ਰਾਈਵੇਟ ਸਕੂਲਾਂ ਦਾ, ਤੇ ਮੈਂ ਉੱਥੇ ਗਿਆ ਤੇ ਉੱਥੇ ਮਹਾਸ਼ਾ ਸੀ, ਮਹਾਸ਼ਾ ਨਿਹਾਲ ਚੰਦ
ਹੂੰ ਹੂੰ ਹੂੰ
ਸੀਗਾ ਮਤਲਬ ਇੰਚਾਰਜ, ਉਹ ਜਿਹੜਾ ਆਰੀਆ ਸਮਾਜੀ ਸੀ।
ਹੂੰ ਹੂੰ
ਤੇ ਮੈਂ ਉੱਥੇ ਗਿਆ, ਜਾ ਕੇ ਸਕੂਲ 'ਚ ਟੀਚਰਾਂ ਨੂੰ ਮਿਲਿਆ ਤੇ ਮੈਨੂੰ ਉਹ ਕਹਿੰਦੇ ਜੀ, ਮੈਂ ਕਿਹਾ ਵੀ ਮੈਂ ਇੱਕ ਵਾਰੀ ਮਿਲਣਾ ਚਾਹੁੰਦਾ ਮਹਾਸ਼ਾ ਨੂੰ। ਉਹ ਕਹਿੰਦੇ ਜੀ ਉਹਨੇ ਤੁਹਾਡੇ ਨਾਲ ਗੱਲ ਨਹੀਂ ਕਰਨੀ। ਮੈਂ ਕਿਹਾ ਕੋਈ ਗੱਲ ਨਹੀਂ।
ਹੂੰ ਹੂੰ
ਤੇ ਮੈਂ ਕਿਹਾ ਮਹਾਸ਼ਾ, ਜਦੋਂ ਮੈਂ ਉਹਨੂੰ ਕਿਹਾ, ਮੈਂ ਉਹਦਾ ਪਤਾ ਕੀਤਾ ਵੀ ਘਰੇ ਹੈ ਜੀ ਉਹ।
ਹੂੰ
ਤੇ ਮੈਂ ਚਲਾ ਗਿਆ ਜੀ, ਜਾ ਕੇ ਆਓ ਜੀ ਆਓ ਜੀ। ਮੈਂ ਕਿਹਾ ਜੀ ਮੈਂ ਪ੍ਰਧਾਨ ਹਾਂ ਇਹਨਾਂ ਸਕੂਲਾਂ ਦਾ ਤੇ ਮੈਂ ਤੁਹਾਡੇ ਨਾਲ ਗੱਲ ਕਰਨਾ ਹੈ।
ਹੂੰ
ਕਹਿੰਦਾ ਕਿਆ ਬਾਤ ਕਰੋਗੇ ਮੇਰੇ ਨਾਲ?
ਹੂੰ।
ਮੈਂ ਕਿਹਾ ਗੱਲ ਤਾਂ ਇਹ ਕਰਾਂਗੇ ਵੀ ਤੁਸੀਂ ਮਤਲਬ ਜਿਹੜਾ ਹੈ ਕੱਢਣ ਦਾ ਕਾਰਨ ਕੀ ਹੈ?
ਟੀਚਰਾਂ ਨੂੰ ਕੱਢਿਆ ਕਿਉਂ? ਹੂੰ
ਕੋਈ ਕਿਸੇ ਦੇ ਨੇ ਗਲਤ ਕੀਤਾ ਕੁਛ ਤਾਂ ਉਹ ਦੱਸੋ, ਅਸੀਂ ਮਤਲਬ ਉਹਨਾਂ ਦਾ ਭਾਈ ਹੋਇਆ ਸੁਧਾਰ ਲਾਂਗੇ।
ਹੂੰ ਹੂੰ ਹੂੰ
ਕਹਿੰਦਾ ਤੁਸੀਂ ਕਿਆ ਬਾਤ ਕਰਤੇ ਹੋ, ਮੈਂ तो ਤੁਸੀਂ ਕਿਆ ਸੁਧਾਰੋਗੇ, मैं तो यहाँ एक कैरों यहाँ आया, उसको बात नहीं करने दी यहाँ।
ਹੂੰ। ਅੱਛਾ।
ਮੈਂ ਕਿਹਾ ਜੀ ਇਹ ਤਾਂ ਚਲੋ ਅੱਜ ਤਾਂ ਮੈਂ ਤੁਹਾਨੂੰ ਮਿਲ ਨਹੀਂ ਆਇਆ,
ਹੂੰ
ਕੈਰੋਂ ਨੇ ਕੀ ਨੂੰ ਤੁਸੀਂ ਕੀ ਨਹੀਂ ਕਰਨ ਕੀਤਾ ਜਾਂ ਸਾਨੂੰ ਕੀ ਨਹੀਂ ਕਰਨ ਦੇਣਾ, ਉਹ ਤਾਂ ਆਪਾਂ ਦੇਖਾਂਗੇ ਮੌਕੇ 'ਤੇ ਜਦੋਂ ਆਪਾਂ ਫੀਲਡ 'ਚ ਆ ਗਏ ਫਿਰ।
ਹੂੰ ਹੂੰ
ਤੇ ਹੁਣ ਤਾਂ ਮੈਂ ਤੁਹਾਨੂੰ ਬੇਨਤੀ ਕਰਨ ਆਇਆ।
ਹੂੰ।
ਕਹਿੰਦਾ ਜਾਓ ਬੇਨਤੀ ਨੂੰ ਜਾਓ, ਜ਼ੋਰ ਲਗਾ ਲਓ ਜਿਤਨਾ ਲਗਾਉਣਾ ਆਪ।
ਅੱਛਾ।
ਅਸੀਂ ਆਖਿਆ ਠੀਕ ਹੈ ਜੀ।
ਚਲੋ ਜੀ, ਅਸੀਂ ਫਿਰ ਐਜੀਟੇਸ਼ਨ ਸ਼ੁਰੂ ਕਰਤੀ ਉੱਥੇ ਹੀ। ਤੇ ਉੱਥੇ ਦਾ ਜਿਹੜਾ ਪ੍ਰਧਾਨ ਸੀਗਾ ਕਰਨੈਲ ਸਿੰਘ, ਉਹ ਨਾਲ ਦਾ ਪਿੰਡ ਸੀ, ਉੱਥੋਂ ਦਾ ਸੀ।
ਹਾਂਜੀ।
ਉਹ ਬੜਾ ਮਤਲਬ ਉਹਨਾਂ ਬੜਾ ਪ੍ਰਭਾਵਿਤ ਹੋਇਆ ਸਾਥੋਂ ਤੇ ਸਾਡੇ ਨਾਲ ਆ ਲੱਗਿਆ ਉਹ।
ਇਹ ਕਰਨੈਲ ਸਿੰਘ ਉਹੀ ਸੀ ਜਿਹੜਾ ਬਾਅਦ ਦੇ ਵਿੱਚ ਵੀ ਤੁਹਾਡੇ ਨਾਲ ਰਿਹਾ ਕਾਫੀ?
ਉਹ ਹੋਰ ਕਰਨੈਲ ਸਿੰਘ ਸੀ।
ਅੱਛਾ, ਉਹ ਹੋਰ।
ਉਹ ਬਠਿੰਡੇ ਦਾ ਫਿਰ ਸੀਗਾ।
ਠੀਕ ਠੀਕ ਹੈ।
ਤੇ ਇਹ ਉਹ ਸਾਡੇ ਨਾਲ ਹੀ ਰਿਹਾ ਜੀ ਫਿਰ। ਫਿਰ ਅਸੀਂ ਉਸੇ ਐਜੀਟੇਸ਼ਨ ਚਲਾਈ ਜੀ 4 ਮਹੀਨੇ।
ਓਕੇ।
ਲਗਾਤਾਰ। ਚਾਰੇ ਮਹੀਨੇ ਤੇ ਅਸੀਂ ਲੜਾਈਆਂ ਵੀ ਸਾਡੀਆਂ ਹੋਈਆਂ।